ਚ ਨੇ ਇਹ ਜੀ, ਫਰ ਪੂਰਾ ਜੀ।
ਅੱਛਾ, ਫਰਕ ਕਿੰਨਾ ਕਿੰਨਾ ਹੋ ਜਾਊ ਇਹਦਾ?
ਇਹ ਹੋ ਜਾਏਗਾ ਜੀ ਆਪਣਾ ਛੇ ਮੰਥ ਤੋਂ ਬਾਅਦ ਹੋ ਜਾਏਗਾ ਜੀ ਇਹਦੇ ਫਰ ਐਨ।
ਅੱਛਾ,
ਹਾਂਜੀ, ਛੇ ਮੰਥ ਤੋਂ ਬਾਅਦ ਗਰੋਥ ਜਾਂਦਾ ਜੀ।
ਜਿਹੜਾ ਤੁਹਾਡਾ ਤੁਹਾਡੇ ਕਹੇ ਤੋਂ ਆਊਗਾ ਜੀ, ਉਹਨੂੰ ਪੰਜ ਸੌ ਦੋਹਾਂ ਪਿੱਛੇ ਜੀ।
ਮੈਂ ਤਾਂ ਸਾਰਿਆਂ ਨੂੰ ਕਹਿ ਦੇਣਾ ਆਜੋ ਭਾਈ ਓਏ, ਤੇ ਪੰਜ ਪੰਜ ਸੌ ਨਾਲ ਤਾਂ ਇਹ ਫ੍ਰੀ ਚ ਵਗ ਜਾਣਗੇ।
ਫਿਰ ਪੰਜ ਪੰਜ ਸੌ ਦੋਹੇ ਘੱਟ ਲੈ ਜਾਓ। ਨਾ ਨਾ, ਕੋਈ ਨਹੀਂ ਜੀ।
ਅੱਧ ਕਾਹਤੋਂ ਹੁੰਦੀ ਹੈ? ਕੀ ਕਰ ਨਹੀਂ ਯਾਰ, ਤੂੰ ਪੜ੍ਹਿਆ ਲਿਖਿਆ, ਇਹ ਗੱਲਾਂ ਨਾ ਕਰ, ਹਨਾ?
ਮੁੰਡੇ ਕੁੜੀ 'ਚ ਵੀ ਡਿਫਰੈਂਟ ਹੁੰਦਾ ਜੀ ਇਹ 'ਚ ਵੀ। ਹਾਂ ਜੀ।
ਹੁਣ ਤਾਂ ਉਹੀ ਨਹੀਂ ਫਰਕ ਬਣਦਾ ਕੋਈ।
ਹਾਂ, ਸ਼ੌਕ ਹੈ ਜੀ। ਤਿੰਨ ਤਿੰਨ ਚਾਰ ਸਾਲ ਹੋ ਗਏ ਜੀ।
ਕਿੰਨੇ ਚਿਰ ਤੋਂ? ਪੜ੍ਹਾਈ ਨੂੰ ਕਦੋਂ ਟਾਈਮ ਮਿਲਦਾ?
ਇਹ ਤਾਂ ਨਾਲ ਨਾਲ ਹੀ ਹੋਈ ਜਾਂਦਾ ਜੀ।
ਅੱਛਾ, ਨਾਲ ਹੀ ਕਾਪੀ ਦੇ ਲੈ ਵੀ ਖੇ ਧਰ ਲਈਦੀ ਆ।
ਹਾਂ ਜੀ, ਬੈਡਾਂ 'ਤੇ ਹੁੰਦੇ ਨੇ।
ਹਾਂਜੀ, ਇਧਰ ਜਵਾਨ ਖੜਿਆਂਗੇ, ਚਿੱਟੇ ਚਿੱਟੇ ਕੱਪੜੇ ਨੇ, ਚਿੱਟੇ ਚਿੱਟੇ ਨਾਲ ਕੋਈ ਪੱਪੀ ਨੇ, ਹਨਾ? ਮੈਚਿੰਗ ਹੀ ਬੜੀ ਜ਼ਬਰਦਸਤ ਕਰੀ ਇਹਨਾਂ ਨੇ ਤਾਂ। ਹਾਂ ਰਾਜੇ, ਕੀ ਹਾਲ ਹੈ?
ਵਧੀਆ ਜੀ।
ਕਿੱਥੋਂ ਆਏ ਹੋ?
ਲੌਂਗੋਵਾਲ ਤੋਂ ਜੀ।
ਕਰੰਟ ਕੱਢ ਮਾੜਾ ਜਿਹਾ।
ਲੌਂਗੋਵਾਲ ਤੋਂ ਜੀ।
ਹਾਂ, ਕਰੰਟ ਕੱਢ, ਫੇਰ ਹੀ ਗੱਲ ਬਣੂਗੀ। ਤੇ ਕੀ ਹਾਲ ਚਾਲ ਹੋਰ ਤੇਰਾ?
ਵਧੀਆ ਜੀ ਵਧੀਆ, ਤੁਸੀਂ ਦੱਸੋ?
ਪਹਿਲਾਂ ਤਾਂ ਕਤੂਰੇ ਦੀ ਗੱਲ ਬਾਅਦ ਚ ਕਰਾਂਗੇ। ਕੀ ਕਰਦੇ ਆਪਾਂ ਪੜ੍ਹਾਈ?
ਹਾਂਜੀ।
ਕੀ ਪੜ੍ਹਦੋ?
ਪਲੱਸ ਵਨ ਪਾਸ ਕਰੀਏ ਜੀ।
ਕਰ ਲਈ?
ਹਾਂਜੀ।
ਕਦੋਂ ਕਰੀਏ?
ਕੱਲ੍ਹ ਜੀ।
ਲੈ, ਪਾਸ ਹੋ ਗਿਆ?
ਹਾਂਜੀ।
ਤਾਂ ਹੀ ਪਾਸ ਕਰ ਲਈ ਨਾ।
ਹਾਂ।
ਫਿਰ ਡੱਬਾ ਹੀ ਲਿਆਇਆ ਬਾਈ, ਕਤੂਰੇ ਲਿਆਇਆ ਤੂੰ, ਫਿਰ ਕਤੂਰੇ ਦੇਵਾਂਗੇ।
ਡੱਬਾ ਕੋਈ ਨਹੀਂ, ਪਿੰਡ ਆਇਓ ਜੀ ਫਿਰ। ਹਾਂ ਜੀ।
ਵਾਹ ਜੀ ਵਾਹ। ਤੇ ਕੀ ਇਹਦੇ ਨਾਲ ਨਾਲ ਤੁਹਾਨੂੰ ਸ਼ੌਕ ਹੈ ਕਿ ਉੱਦਾਂ?
ਨਾ, ਸ਼ੌਕ ਹੈ ਜੀ। ਤਿੰਨ ਤਿੰਨ ਚਾਰ ਸਾਲ ਹੋ ਗਏ ਜੀ।
ਕਿੰਨੇ ਚਿਰ ਤੋਂ? ਪੜ੍ਹਾਈ ਨੂੰ ਕਦੋਂ ਟਾਈਮ ਮਿਲਦਾ?
ਇਹ ਤਾਂ ਨਾਲ ਨਾਲ ਹੀ ਹੋਈ ਜਾਂਦਾ ਜੀ।
ਅੱਛਾ, ਨਾਲ ਹੀ ਕਾਪੀ ਦੇ ਲੈ ਵੀ ਖੇ ਧਰ ਲਈਦੀ ਆ।
ਹਾਂ ਜੀ, ਬੈਡਾਂ 'ਤੇ ਹੁੰਦੇ ਨੇ। ਬੈੱਡ
ਵੱਡਾ ਤੇ ਇਹ ਸਿੱਟ ਕੇ ਰੱਖਦੇ ਆ। ਕਿੰਨੇ ਰੱਖੇ ਆ ਪੱਪੀ ਘਰੇ?
ਆਪਣੇ ਲਈ ਪੰਜ ਸੱਤ ਨੇ ਜੀ।
ਵਾਹ ਜੀ ਵਾਹ। ਪਹਿਲਾਂ ਤੋਂ ਹੀ ਚੱਲ ਰਿਹਾ ਕੰਮ?
ਨਹੀਂ, ਪਹਿਲਾਂ ਤਾਂ ਇੱਕ ਹੁੰਦਾ ਸੀ ਜੀ, ਫਿਰ ਵੱਧਦਾ ਗਿਆ ਬਸ।
ਅੱਛਾ, ਤੇਰਾ ਕਰੇਜ਼ ਵਧਿਆ ਕਿ ਕਿਸੇ ਹੋਰ ਨੇ ਵਧਾਤਾ?
ਨਾ, ਘਰ ਦੇ ਵੀ ਸਪੋਰਟ ਕਰਦੇ ਫੁੱਲ।
ਘਰ ਦੇ ਸਪੋਰਟ ਕਰਦੇ ਨੇ?
ਹਾਂ ਜੀ।
ਠੀਕ ਆ, ਜਾਣੀ ਕਿ ਤੇਰੀ ਪੜ੍ਹਾਈ ਤੇ ਅਸਰ ਨਹੀਂ ਪੈਣ ਦਿੰਦੇ।
ਨਾ ਨਾ, ਜਮੀ ਨਹੀਂ ਜੀ।
ਵਧੀਆ ਗੱਲਬਾਤ ਹੈ।
ਹੂੰ।
ਪੜ੍ਹਾਈ ਦਾ ਖਰਚਾ ਨਿਕਲ ਆਉਂਦਾ ਇਹਨਾਂ ਤੋਂ?
ਹਾਂ, ਆਰਾਮ ਨਾਲ ਜੀ।
ਕਿੰਨੇ ਬੱਚੇ ਲੈ ਕੇ ਆਏ ਅੱਜ ਆਪਾਂ?
ਅੱਜ ਬੱਚੇ ਤਾਂ ਲੈ ਕੇ ਆਏ ਬਹੁਤ, ਪਰ ਆਹ ਦੋ ਇੱਕ ਪੇਅਰ ਆ ਕਲਚਰ ਦਾ, ਬਾਕੀ ਬੱਚੇ ਉੱਧਰ ਪਏ ਆਪਣੇ।
ਠੀਕ ਹੈ, ਕੋਈ ਗੱਲ ਨਹੀਂ, ਉਹ ਤਾਂ ਆਈ ਵਾਧੂ ਨੇ ਤੁਹਾਡੇ, ਆਈ ਦਿਖਾ ਦਿਓ।
ਹਾਂ।
ਤੇ ਇਹਦੀ ਗੱਲ ਕਰਦੇ ਹਾਂ ਆਪਾਂ, ਇਹ ਕਿਹੜੀ ਬਰੀਡ ਹੈ ਇਹ?
ਕਲਚਰ ਪੋਮ ਜੀ।
ਕਲਚਰ ਪੋਮ। ਏਜ ਕਿੰਨੀ ਹੋ ਗਈ ਇਹਨਾਂ ਦੀ?
ਏਜ ਇਹਨਾਂ ਦੀ ਟੂ ਮੰਥ ਨੀਅਰ ਅਬਾਊਟ।
ਠੀਕ ਹੈ। ਮੇਲ ਫੀਮੇਲ ਕੀ ਹੈ?
ਇੱਕ ਮੇਲ ਇੱਕ ਫੀਮੇਲ ਹੈ ਜੀ।
ਠੀਕ ਹੈ। ਹੁਣ ਇਹ ਕੀ ਹੈ, ਮੇਲ ਹੈ? ਇਹ ਫੀਮੇਲ।
ਇਹ ਫੀਮੇਲ ਹੈ ਜੀ।
ਇਹ ਫੀਮੇਲ ਹੈ।
ਹਾਂਜੀ।
ਇਹ ਕਿੰਨੀ ਪ੍ਰਾਈਸ ਹੈ ਇਹਦੀ?
ਇਹਦੀ ਪਝੱਤਰ ਸੌ ਰੁਪਏ ਜੀ।
ਪਝੱਤਰ ਸੌ ਰੁਪਈਆ।
ਹਾਂ।
ਇਹਦੀ ਜਿਹੜੀ ਵੈਕਸੀਨੇਸ਼ਨ ਵਗੈਰਾ ਹੋਈ ਹੈ?
ਨਹੀਂ ਜੀ, ਹਜੇ ਕਰਾਈ ਨਹੀਂ।
ਕਦੋਂ ਕਰਾਣੀ ਆ ਉਹ?
ਹੁਣ ਕਰਾ ਦਾਂਗੇ ਜੀ ਬਸ।
ਨਾਲੇ ਕਹਿੰਦੇ ਨੇ ਪੰਤਾਲੀ ਦਿਨਾਂ ਦੀ ਹੋ ਜਾਂਦੀ ਹੈ।
ਉਹ ਕਰਾ ਲੈਂਦੇ ਨੇ।
ਹੋਏ ਨੇ। ਚਲੋ, ਤੇ ਇਹਦਾ ਜਿਹੜਾ ਹਾਈਟ ਕਿੰਨੀ ਕੁ ਹੋ ਜਾਂਦੀ ਹੈ?
ਇਹਦੀ ਹਾਈਟ ਛੋਟੀ ਹੋ ਰਹਿਣੀ ਹੈ ਜੀ, ਫਰ ਵਧਣਾ ਇਹਦਾ।
ਅੱਛਾ, ਪਰ ਵਧਣਾ ਕਿੰਨਾ ਕੁ ਹੋ ਜਾਂਦਾ?
ਇਹਦਾ ਗਿੱਠ ਗਿੱਠ ਦਾ ਹੋ ਜਾਂਦਾ ਜੀ।
ਹੋ ਜਾਂਦਾ ਥੱਲੇ ਲੱਗਣ ਲੱਗ ਜਾਂਦਾ ਧਰਤੀ ਦੇ।
ਹਾਂ। ਥੱਲੜਲੇ ਤਾਂ ਲੱਗ ਹੀ ਜਾਂਦੇ ਨੇ ਜੀ।
ਚਲੋ, ਉੱਦਾਂ ਉੱਪਰਲੇ ਤਾਂ ਨਹੀਂ ਲੱਗਦੇ, ਉੱਪਰਲੇ ਤਾਂ ਉੱਪਰ ਹੀ ਜਾਣਗੇ, ਐਦੀ ਹੁੰਦਾ ਉਹ ਤਾਂ।
ਹਾਂ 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 ਜੀ।
ਠੀਕ ਹੈ। ਇਹਦੀ ਪ੍ਰਾਈਸ ਕਿੰਨੀ ਹੈ? ਪਝੱਤਰ ਸੌ।
ਹਾਂ ਜੀ।
ਇਹ ਮੇਲ ਦੀ?
ਮੇਲ ਦੀ ਪਚਾਸੀ ਸੌ ਰੁਪਏ ਜੀ।
ਇਹ ਤਾਂ ਵੱਧ ਕਾਹਤੋਂ ਹੈ?
ਮੇਲ ਦੀ ਵੱਧ ਹੀ ਹੁੰਦੀ ਹੈ ਜੀ।
ਮੇਲ ਦੀ ਵੱਧ ਹੁੰਦੀ ਹੈ?
ਹਾਂਜੀ।
ਕੀ ਗੱਲ ਬਈ, ਉਹ ਸੇਮ ਕਲਰ ਆ ਸਾਰਾ ਕੁਝ, ਹਾਈਟ ਵਗੈਰਾ ਉਨੀ ਆ, ਉਨੀ ਖਾਣਾ ਖਾਂਦੀ ਹੈ ਇਹ।
ਹਾਂ। ਆਈ ਹੈ ਜੀ ਬਸ।
ਉਹਦੀ ਮੇਲ ਦੀ ਵੱਧ ਕਾਹਤੋਂ ਹੁੰਦੀ ਹੈ?
ਮੁੰਡੇ ਕੁੜੀ 'ਚ ਵੀ ਡਿਫਰੈਂਟ ਹੁੰਦਾ ਜੀ ਇਹ 'ਚ ਵੀ।
ਨਹੀਂ ਯਾਰ, ਤੂੰ ਪੜ੍ਹਿਆ ਲਿਖਿਆ, ਇਹ ਗੱਲਾਂ ਨਾ ਕਰ, ਹਨਾ?
ਹਾਂ ਜੀ।
ਹੁਣ ਤਾਂ ਉਹੀ ਨਹੀਂ ਫਰਕ ਬਣਦਾ ਕੋਈ।
ਹਾਂ ਜੀ, ਇਹ ਤਾਂ ਹੈ।
ਤੇ ਇਹਦਾ ਪਝੱਤਰ ਸੌ, ਇਹਦਾ ਪਚਾਸੀ ਸੌ।
ਹਾਂਜੀ।
ਠੀਕ ਹੈ, ਡਿਸਕਾਊਂਟ?
ਜਿਹੜਾ ਤੁਹਾਡਾ ਤੁਹਾਡੇ ਕਹੇ ਤੋਂ ਆਊਗਾ ਜੀ, ਉਹਨੂੰ ਪੰਜ ਸੌ ਦੋਹਾਂ ਪਿੱਛੇ ਜੀ।
ਮੈਂ ਤਾਂ ਸਾਰਿਆਂ ਨੂੰ ਕਹਿ ਦੇਣਾ ਆਜੋ ਭਾਈ ਓਏ, ਫਿਰ ਪੰਜ ਪੰਜ ਸੌ ਨਾਲ ਤਾਂ ਤਾਂ ਫ੍ਰੀ ਚ ਵਗ ਜਾਣਗੇ।
ਫਿਰ ਪੰਜ ਪੰਜ ਸੌ ਦੋਹੇ ਘੱਟ ਲੈ ਜਾਓ। ਨਾ ਨਾ, ਕੋਈ ਨਹੀਂ ਜੀ, ਬੁਲਾਓ ਤੁਸੀਂ।
ਠੀਕ ਹੈ, ਇਹਦੀ ਡਿਲੀਵਰੀ ਕਰ ਦਿੰਦੇ ਆ?
ਡਿਲੀਵਰੀ ਆਪਣੇ ਪੰਜਾਬ 'ਚ ਹੋ ਜਾਂਦੀ ਹੈ ਜੀ।
ਪੰਜਾਬ 'ਚ ਹੋ ਜਾਂਦੀ ਹੈ। ਕੀ ਚਾਰਜ ਲੈਂਦੇ ਆ ਉਹਦਾ?
ਡਿਲੀਵਰੀ ਜਿੰਨਾ ਹੁੰਦਾ ਐਕਸਟਰਾ ਚਾਰਜ ਆਪਾਂ ਜੀ।
ਠੀਕ ਹੈ, ਕਿਲੋਮੀਟਰ ਦੇ ਹਿਸਾਬ ਨਾਲ?
ਹਾਂ ਹਾਂ।
ਠੀਕ ਹੈ, ਇੱਕ ਕਿਲੋਮੀਟਰ ਦਾ ਕਿੰਨਾ ਲੈ ਲੈਂਦੇ ਆ?
ਕਿਲੋਮੀਟਰ ਤਾਂ ਨਹੀਂ ਜੀ, ਬੱਸ ਵਾਲੇ ਲੈਂਦੇ ਨੇ ਜਿਵੇਂ ਜਾਂ।
ਠੀਕ ਹੈ, ਮੰਨ ਲਓ ਜਿਹੜਾ ਜਿੱਥੇ ਜਾਣਾ ਹੁੰਦਾ ਲੋਕੇਸ਼ਨ ਦੇ ਅਕੋਰਡਿੰਗ ਜਿੰਨਾ ਖਰਚਾ ਆਉਂਦਾ ਉਹ ਤੁਸੀਂ ਅਗਲੇ ਤੋਂ ਲੈਂਦੇ ਹੋ।
ਹਾਂਜੀ ਹਾਂਜੀ ਹਾਂਜੀ।
ਠੀਕ ਹੈ, ਤੇ ਕਿੰਨੇ ਬੱਚੇ ਹੁਣ ਤੱਕ ਤੁਸੀਂ ਸੇਲ ਕਰ ਦਿੱਤੇ?
ਐਂ ਤਾਂ ਗਿਣੇ ਨਹੀਂ ਜੀ ਕਦੇ।
ਐ ਨਹੀਂ ਗਿਣੇ, ਵਾਧੂ ਵੇਚਤੇ?
ਹਾਂਜੀ।
ਵਧੀਆ ਰੁਪਈਏ ਬਣਦੇ ਆ?
ਹਾਂਜੀ, ਬਸ ਕਿਰਪਾ ਬਾਬੇ ਦੀ।
ਮਤਲਬ ਵਧੀਆ ਸੇਲ ਹੁੰਦੇ ਆ?
ਹਾਂਜੀ ਹਾਂਜੀ।
ਠੀਕ ਹੈ, ਕੁਆਲਿਟੀ ਦਾ ਗਰੰਟੀ ਹੈ?
ਕੁਆਲਿਟੀ ਦੀ ਗਰੰਟੀ ਹੈ ਜੀ ਫੁੱਲ।
ਮਤਲਬ ਵੱਡੇ ਹੋ ਕੇ ਤਾਂ ਨਹੀਂ ਜਹਾਜ਼ ਬਣਦੇ? ਜਿਵੇਂ ਉਹ ਮਗਰ ਲਿਖਿਆ ਹੁੰਦਾ ਵੀ ਵੱਡਾ ਹੋ ਕੇ ਟਰੱਕ ਬਣੂਗਾ, ਕਿਤੇ ਟਰੱਕ ਬਣ ਜੇ।
ਨਾ, ਜਹਾਜ਼ ਨਹੀਂ ਬਣਦੇ ਜੀ। ਨਾ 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 ਜੀ।
ਛੋਟੇ ਹਾਥੀ ਦੇ ਮਗਰ ਨਹੀਂ ਲਿਖਾ ਲੈਂਦੇ ਵੀ ਵੱਡਾ ਹੋ ਕੇ ਟਰੱਕ ਬਣੂਗਾ, ਕਿਤੇ ਵੱਡਾ ਹੋ ਕੇ ਟਰੱਕ ਬਣ ਜੇ।
ਜ਼ਮੀਨ ਹਾਂ ਹਾਂ, ਨਾ ਨਾ ਨਾ, ਇਹ ਤਾਂ ਦੱਸਦੀ ਹੈ ਜੀ ਕੁਆਲਿਟੀ, ਬਾਕੀ ਇਹੋ ਜਿਹਾ ਬੱਚਾ ਨਹੀਂ ਹੈਗਾ ਉਰੇ ਸਾਰੇ।
ਠੀਕ ਹੈ, ਤੇ ਡਿਸਕਾਊਂਟ ਤੁਸੀਂ ਕਰ ਦੋਗੇ?
ਕਰ ਦਾਂਗੇ।
ਕਿੱਥੇ ਕੁ ਤੱਕ? ਲਿਹਾਜ਼ ਜੀ ਨਾਲ
ਬਸ ਫੀ ਫੀਮੇਲ ਸੱਤ ਦੀ ਦੇ ਦਾਂਗੇ, ਮੇਲ ਅੱਠ ਦਾ ਦੇ ਦਾਂਗੇ ਲਾਸਟ।
ਪੰਜ ਪੰਜ ਸੌ ਘਟਾ ਦੋਗੇ?
ਹਾਂਜੀ।
ਚਲੋ ਵਧੀਆ ਗੱਲਬਾਤ ਹੈ ਨਾ।
ਹਾਂਜੀ।
ਤੇ ਮੋਬਾਈਲ ਨੰਬਰ ਦਿਓ।
Nine five zero one zero triple seven five six.
ਇੱਕ ਵਾਰੀ ਹੋਰ ਬੋਲ ਦਿਓ।
Nine five zero one zero triple seven five six.
ਤੇ ਆਪਣੀ ਲੋਕੇਸ਼ਨ?
Longowal Sangrur ਜੀ।
ਤੁਹਾਡਾ ਨਾਮ ਕੀ ਹੈ?
ਕਰਮਵੀਰ ਸਿੰਘ ਜੀ।
ਕੈਨਲ ਬਣਾਇਆ ਹੋਇਆ ਆਪਾਂ ਨੇ?
ਨਾ।
ਉਹਦੀ ਹੋਮ ਬਰੀਡ ਹੈ।
ਹਾਂ, ਹੋਮ ਬਰੀਡ।
ਲਓ ਬਾਈ, ਕਰਨਵੀਰ ਦਾ ਕਰ ਲਓ ਨੰਬਰ ਨੋਟ। ਆ ਪੱਪੀ ਤੁਸੀਂ ਚੈੱਕ ਕਰ ਲਓ, ਘੁਮਾ ਕੇ ਦਿਖਾ ਵੀ ਇਦਾਂ। ਆਹ ਦੇਖੋ, ਇਹ ਮੈਚਿੰਗ ਕਰਕੇ ਲੈ ਕੇ ਆਇਆ। ਦੇਖੋ ਜਵਾਨ, ਬਹੁਤ ਪਿਆਰੇ ਪਿਆਰੇ ਪੱਪੀ ਨੇ, ਦੇਖੋ ਸੋਹਣਾ ਫਰ ਹੈ ਨਾ। ਲਓ ਜੀ, ਤੇ ਕਿਸੇ ਨੂੰ ਜ਼ਰੂਰਤ ਆ ਬਾਈ ਦਾ ਵੀਡੀਓ ਤੋਂ ਨੰਬਰ ਲੈ ਕੇ ਮਾਰੋ ਕਾਲ। ਬੱਚੇ ਦੇ ਕੋਲ ਵਾਧੂ ਆ, ਤੁਸੀਂ ਪਰਚੇਜ ਕਰ ਸਕਦੇ ਹੋ। ਠੀਕ ਆ ਰਾਜੇ?
ਹਾਂਜੀ, thank you ਜੀ।
ਓਕੇ, ਦੱਬ ਦੋ ਕਿੱਲੀ। ਹਾਂਜੀ, ਚੱਲਦੇ ਹਾਂ ਅੱਗੇ, ਕਰਦੇ ਹਾਂ ਗੱਲਬਾਤ। ਲਓ ਜੀ, ਲਓ ਜੀ, ਇੱਕ ਬਰੀਡ ਤੁਹਾਨੂੰ ਹੋਰ ਦਿਖਾਉਂਦੇ ਆ। ਬਾਈ ਕੋਲੇ ਬਹੁਤ ਪਿਆਰੇ ਜਿਹੇ ਪੱਪੀ ਆ। ਰਾਜੇ, ਕੀ ਹਾਲ ਚਾਲ ਹੈ?
ਵਧੀਆ ਜੀ, ਹੋਰ?
ਕਿੱਥੋਂ ਆਏ ਆਂਗੇ ਆਪਾਂ?
ਪਟਿਆਲੇ ਤੋਂ ਜੀ।
ਲੋਕਲ ਹੀ ਹੋ?
ਹਾਂਜੀ।
ਤੇ ਆਪਣਾ ਕਿਹੜਾ ਕੈਨਲ ਹੈ?
ਆਪਣਾ ਹੋਮ ਬਰੀਡਿੰਗ ਦੇ ਕੰਮ ਹੀ ਹੈ ਜੀ।
ਹੋਮ ਬਰੀਡ ਦਾ।
ਹਾਂਜੀ।
ਕਿੰਨੇ ਡੌਗ ਰੱਖਿਆ ਘਰੇ?
ਆਪਣੇ ਕੋਲ ਛੇ ਸੱਤ ਫੀਮੇਲ ਨੇ ਜੀ, ਹਸਕੀ ਦੀਆਂ, ਰਿਟਰੀਵਰ ਦੀਆਂ, ਪਮੀਰੀਅਨ ਦੀਆਂ ਅਤੇ ਇੱਕ ਦੋ ਰੋਟ ਦੀ ਜੀ।
ਅੱਛਾ, ਕਿੰਨੇ ਚਿਰ ਤੋਂ ਕੰਮ ਕਰ ਰਹੇ ਹੋ?
ਆਪਾਂ ਨੂੰ ਹੋ ਗਏ ਜੀ ਚਾਰ ਕੁ ਸਾਲ ਹੋ ਗਏ।
ਰਜਿਸਟਰਡ ਰੱਖਿਆ ਪੱਪੀ ਕਿ ਦੂਜੇ ਨੇ?
ਨਹੀਂ, ਦੂਜੀ ਰੱਖੇ ਹੋਏ ਨੇ ਇੱਕ।
ਨਾਨ ਰਜਿਸਟਰਡ ਨੇ।
ਹਾਂਜੀ, ਇੱਕ ਦੋ ਰਜਿਸਟਰ ਹੈ ਜੀ, ਕੇ ਸੀ ਆਈ ਨੇ ਆਪਣੇ ਕੋਲ।
ਇਹਦੇ ਬਾਰੇ ਗੱਲ ਕਰਦੇ ਆ, ਕਿਹੜੀ ਬਰੀਡ ਦਾ ਬੱਚਾ ਹੈ?
ਇਹ ਰੋਟਵੀਲਰ ਹੈ ਜੀ।
ਰੋਟਵੀਲਰ। ਕਿੰਨੀ ਏਜ ਦਾ ਇਹ?
ਇਹ ਤੀਹ ਦਿਨਾਂ ਦਾ ਹੋ ਗਿਆ ਜੀ ਅੱਜ।
ਤੀਹ ਦਿਨਾਂ ਦਾ।
ਹਾਂਜੀ।
ਕਿਦਾਂ ਦਾ ਸੁਭਾਅ ਹੁੰਦਾ ਇਹਦਾ?
ਇਹ ਆਪਣੇ ਉੱਪਰ ਹੀ ਆਈ ਰੱਖਣ 'ਤੇ, ਜਿਵੇਂ ਬੰਦਾ ਰੱਖੇਗਾ।
ਇਹਨੂੰ ਇੱਧਰ ਦਿਖਾਈ ਮਾੜਾ ਜਿਹਾ, ਇੱਧਰ ਨੂੰ ਹੋ ਜਾ।
ਆ ਲਓ ਜੀ।
ਅੱਛਾ, ਕਿੱਦਾਂ ਦਾ ਸੁਭਾਅ ਹੁੰਦਾ ਇਹਦਾ?
ਹਾਂਜੀ। ਇਹ ਬੰਦੇ ਦੇ ਉੱਤੇ ਡਿਪੈਂਡ ਕਰਦਾ ਜੀ, ਜੇ ਤਾਂ ਉਹਨੂੰ ਬੰਨ੍ਹ ਕੇ ਰੱਖੇਗਾ ਥੋੜ੍ਹਾ ਜਿਹਾ ਅਗਰੈਸਿਵ ਹੋ ਜਾਏਗਾ ਜੀ, ਜੇ ਉਹਨੂੰ ਫਰੈਂਡਲੀ ਤੌਰ 'ਤੇ ਰੱਖੇਗਾ ਫਿਰ ਫਰੈਂਡਲੀ ਹੋ ਜਾਏਗਾ ਜੀ।
ਅੱਛਾ, ਠੀਕ ਹੈ।
ਹਾਂਜੀ।
ਤੇ ਨਾਲੇ ਜ਼ਿਆਦਾ ਕਹਿੰਦੇ ਵੀ ਇਹਦਾ ਸੁਭਾਅ ਜਿਹਾ ਗਰਮ ਹੁੰਦਾ।
ਨਹੀਂ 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 ਜੀ, ਫੈਮਿਲੀ ਵਾਸਤੇ ਕੋਈ ਚੱਕਰ ਨਹੀਂ ਹੈਗਾ, ਬਾਕੀ ਜੇ ਗਾਰਡਿੰਗ ਪਰਪਸ 'ਤੇ ਤਾਂ ਵੀਰੇ ਕਰੇਗਾ ਹੀ ਉਹ ਥੋੜ੍ਹਾ ਬਹੁਤਾ।
ਠੀਕ ਹੈ, ਤੁਸੀਂ ਕਿੰਨੇ ਡੌਗ ਰੱਖੇ ਇਹਦੇ ਨਾਲ ਦੇ?
ਹਾਂਜੀ।
ਇਹਦੇ ਨਾਲ ਦੇ ਆਪਣੇ ਕੋਲ ਦੋ ਫੀਮੇਲਾਂ ਨੇ ਜੀ।
ਦੋ ਫੀਮੇਲਾਂ ਨੇ। ਮੀਟਿੰਗ ਬਾਹਰੋਂ ਲੈਂਦੇ ਆ?
ਹਾਂਜੀ, ਮੀਟਿੰਗ ਬਾਹਰੋਂ ਲੈਂਦੇ ਜੀ।
ਅੱਛਾ, ਤੇ ਮੀਟਿੰਗ ਕਿਹੜੀ ਲਾਈਨ ਦੀ ਲਈ ਹੈ ਤੁਸੀਂ ਨੇ ਕਿ?
ਹਾਂਜੀ। ਇਹ ਜੈਰੀ ਡੋਗ ਹੈ ਜੀ, ਸਰਬੀਆ ਤੋਂ ਇੰਪੋਰਟ ਹੈ ਜੀ ਉਹ।
ਅੱਛਾ ਅੱਛਾ, ਉਹਦੇ ਬੱਚੇ ਆ, ਡਾਇਰੈਕਟ ਇੰਪੋਰਟ ਹੈ।
ਹਾਂਜੀ, ਉਹਦੇ ਬੱਚੇ ਨੇ ਜੀ ਡਾਇਰੈਕਟ। ਹਾਂਜੀ ਹਾਂਜੀ।
ਤੇ ਇਹਦੀ ਕਿੰਨੀ ਪ੍ਰਾਈਸ ਹੈ ਜੀ?
ਇਹਦੀ ਮੇਲ ਦੀ ਹੈਗੀ ਜੀ ਸਾਢੇ ਸਤਾਰਾਂ ਹਜ਼ਾਰ, ਫੀਮੇਲ ਦੀ ਸਾਢੇ ਸੋਲਾਂ ਜੀ।
ਅੱਛਾ, ਫੀਮੇਲ ਦੀ ਸਾਢੇ ਸੋਲਾਂ ਹਜ਼ਾਰ, ਹਜ਼ਾਰ ਦਾ ਘੱਟ ਰੇਟ ਕਿਉਂ ਹੁੰਦਾ ਇਹਦਾ?
ਹਾਂਜੀ ਹਾਂਜੀ ਹਾਂਜੀ, ਹਜ਼ਾਰ ਦਾ ਜੀ ਫੀਮੇਲ ਨਾਲੋਂ ਮੇਲ ਨਾਲੋਂ ਘੱਟ ਹੁੰਦਾ ਜੀ ਫੀਮੇਲ ਦਾ। ਹਾਂਜੀ।
ਕਮਜ਼ੋਰ ਹੁੰਦੀ ਹੈ
ਨਹੀਂ, ਕਮਜ਼ੋਰ ਦਾ ਨਹੀਂ ਚੱਕਰ ਜੀ, ਵੈਸੇ ਹੀ ਘੱਟ ਹੁੰਦਾ ਹਜ਼ਾਰ ਰੁਪਏ।
ਵੈਸੇ ਘੱਟ ਹੁੰਦਾ, ਉਹਦੀ ਮਾਰਕੀਟ ਘੱਟ ਹੁੰਦੀ ਹੈ।
ਹਾਂਜੀ। ਨਹੀਂ, ਮਾਰਕੀਟ ਨਹੀਂ, ਜਿਹਨੇ ਬਰੀਡਿੰਗ ਕਰਨੀ ਉਹ ਫਿਰ ਫੀਮੇਲ ਲੈਂਦਾ ਜੀ।
ਅੱਛਾ ਅੱਛਾ, ਬਰੀਡਿੰਗ ਘੱਟ ਲੈ, ਬਰੀਡਿੰਗ ਵਾਸਤੇ ਘੱਟ ਲੈ ਕੇ ਜਾਂਦੇ ਆ।
ਨਾ, ਬਰੀਡਿੰਗ ਜਿਹਨੇ ਬਰੀਡਿੰਗ ਕਰਨੀ ਉਹ ਫੀਮੇਲ ਲੈ ਕੇ ਜਾਏਗਾ ਜੀ।
ਓਕੇ,
ਹਾਂਜੀ, ਕਈਆਂ ਨੇ ਮੇਲ ਹੁੰਦਾ ਜੀ ਰੱਖਣਾ, ਮੇਲ ਦਾ ਰੇਟ ਵੱਧ ਹੀ ਹੁੰਦਾ ਜੀ ਹਜ਼ਾਰ।
ਇਹ ਕਿੰਨੇ ਡੌਗ ਲੈ ਕੇ ਆਏ ਤੁਸੀਂ ਪੱਪੀ ਅੱਜ?
ਇਹ ਅਸੀਂ ਚਾਰ ਲੈ ਕੇ ਆਏ ਸੀ, ਦੋ ਸੇਲ ਹੋ ਗਏ।
ਦੋ ਸੇਲ ਹੋ ਗਏ। ਸੇਲ ਵਧੀਆ ਹੋ ਰਿਹਾ ਅੱਜ?
ਹਾਂ, ਵਧੀਆ ਹੋ ਰਹੇ ਨੇ ਸੇਲ ਤਾਂ ਜੀ।
ਠੀਕ ਹੈ।
ਹਾਂਜੀ।
ਹੋਰ ਕਿਹੜੀ ਬਰੀਡ ਲੈ ਕੇ ਰੱਖੀ ਆਪਾਂ ਨੇ? ਆਹ ਵਾਲੀ ਇਹ ਵੀ ਆਪਣੇ ਆ?
ਆਹ ਪਮੀਰਨ ਦੇ ਲੈ ਕੇ ਆਏ ਦੋ। ਹਾਂਜੀ, ਇਹ ਵੀ ਆਪਣੇ।
ਇਹ ਕਿੰਨੀ ਏਜ ਦੇ ਆ ਇਹ?
ਇਹ ਅੱਜ ਹੋ ਗਏ ਜੀ ਪੰਤਾਲੀ ਦਿਨਾਂ ਦੇ।
ਪੰਤਾਲੀ ਦਿਨਾਂ ਦੇ। ਇਹਦੀ ਕੁਆਲਿਟੀ ਦੀ ਗੱਲ ਕਰਦੇ ਆ, ਕਿੱਦੀ ਕਿੱਦਾਂ ਦੀ ਕੁਆਲਿਟੀ ਹੈਗੀ ਆ ਇਹ?
ਇਹ ਵਧੀਆ ਕੁਆਲਿਟੀ ਹੈ ਜੀ, ਸ਼ੋਰਟ ਹਾਈਟ 'ਚ ਨੇ ਇਹ ਜੀ, ਫਰ ਪੂਰਾ ਜੀ।
ਅੱਛਾ, ਫਰਕ ਕਿੰਨਾ ਕਿੰਨਾ ਹੋ ਜਾਊ ਇਹਦਾ?
ਇਹ ਹੋ ਜਾਏਗਾ ਜੀ ਆਪਣਾ ਛੇ ਮੰਥ ਤੋਂ ਬਾਅਦ ਹੋ ਜਾਏਗਾ ਜੀ ਇਹਦੇ ਫਰ ਐਨ।
ਅੱਛਾ,
ਹਾਂਜੀ, ਛੇ ਮੰਥ ਤੋਂ ਬਾਅਦ ਗਰੋਥ ਜਾਂਦਾ ਜੀ ਡੋਗ।
ਜੇ ਨਾ ਹੋਇਆ ਤੁਹਾਡੀ ਗਾਰੰਟੀ ਹੈ?
ਪੂਰੀ ਗਰੰਟੀ ਹੈ ਜੀ, ਕੋਈ ਚੱਕਰ ਨਹੀਂ, ਲਿਖ ਕੇ ਦੇ ਦਾਂਗੇ, ਹੋਰ ਦੱਸੋ।
ਮੰਨ ਲਓ ਲਿਖ ਕੇ ਦਓਗੇ ਨਾ? ਜੇ ਕਈ ਵਾਰੀ ਨਾ ਫਰ ਆਵੇ, ਐਦਾਂ ਪਤਲੇ ਜਿਹੇ ਰਹਿ ਜਾਂਦੇ ਆ।
ਨਹੀਂ ਨਹੀਂ, ਪਤਾ ਕੀ ਚੱ ਨਹੀਂ ਨਹੀਂ ਨਹੀਂ, ਉਹ ਨਹੀਂ ਚੱਕਰ, ਆਪਣੀ ਨਾ ਹੋਮ ਬਰੀਡਿੰਗ ਦੇ ਕੰਮ ਹੈ ਜੀ।
ਓਕੇ,
ਆਪਾਂ ਬਾਹਰੋਂ ਨਹੀਂ ਬੱਚਾ ਚੱਕਦੇ, ਆਪਾਂ ਆਪਣੀ ਬਰੀਡਿੰਗ ਦੇ ਬੱਚਾ ਵੇਚਦੇ।
ਅੱਛਾ, ਓਕੇ, ਮੰਨ ਲਓ ਤੁਹਾਡੇ ਘਰ ਦੇ ਬੱਚੇ ਆ, ਬਾਹਰਲਾ ਬੱਚਾ ਨਹੀਂ ਸੇਲ।
ਹਾਂਜੀ ਹਾਂਜੀ, ਬਾਹਰਲੇ ਬੱਚੇ ਨਹੀਂ ਸੇਲ ਕਰਦੇ ਆਪਾਂ।
ਠੀਕ ਹੈ, ਇਹਦੀ ਤੁਹਾਡੀ ਗਾਰੰਟੀ ਹੋਊਗੀ ਫਰ ਦੀ ਇਹ ਆਊਗਾ।
ਫੁੱਲ ਗਰੰਟੀ। ਹਾਂਜੀ ਹਾਂਜੀ ਹਾਂਜੀ। ਹੁਣ ਇਹ ਦੇਖ ਲਓ ਜੀ, ਤੀਹ ਦਿਨਾਂ ਦਾ ਬੱਚਾ ਜੀ।
ਇਹਨੂੰ ਕੀ ਡਾਈਟ ਦੇ ਰਹੇ ਆਪਾਂ?
ਇਹ ਫੀਡ 'ਤੇ ਜੀ।
ਕਿੰਨੇ ਚਿਰ ਤੋਂ?
ਇਹ ਹੋ ਗਏ ਜੀ ਅੱਠ ਕੁ ਦਿਨਾਂ ਤੋਂ।
ਅੱਠ ਦਿਨਾਂ ਤੋਂ। ਇੱਕ ਮਤਲਬ ਕਿੰਨੇ ਦਿਨਾਂ ਤੋਂ ਸਟਾਰਟ ਕੀਤਾ? ਬੱਚਾ ਕਿੰਨੇ ਦਿਨ ਦਾ ਸੀ ਉਦੋਂ ਫੀਡ ਸਟਾਰਟ ਕੀਤੀ ਹੈ?
ਇਹ ਹੋ ਗਿਆ ਜੀ ਆਪਣਾ ਲਾ ਲਓ ਤੁਸੀਂ ਤੇਈ ਕੁ ਦਿਨਾਂ ਦਾ ਸੀ, ਤੇਈ ਬਾਈ ਦਿਨਾਂ ਦਾ।
ਅੱਛਾ,
ਹਾਂਜੀ, ਉਦੋਂ ਤੋਂ ਸਟਾਰਟਿੰਗ ਹੈ ਇਹ ਫੀਡ 'ਤੇ।
ਬਾਈ ਤੇਈ ਦਿਨਾਂ ਤੋਂ ਸਟਾਰਟ ਕਰ ਦਿੰਦੇ।
ਹਾਂਜੀ ਹਾਂਜੀ।
ਕਿਹੜੀ ਫੀਡ ਦੇ ਰਹੇ ਹੋ?
ਇਹਨੂੰ ਜੀ ਪੈਡਾਗਿਰੀ ਪੱਪੀ ਦੇਣੇ ਪ੍ਰੋ।
ਅੱਛਾ, ਪੈਡਾਗਰੀ ਪ੍ਰੋ।
ਹਾਂਜੀ।
ਮਹਿੰਗੀ ਪੈਂਦੀ ਹੈ ਫੀਡ ਕਿ
ਨਹੀਂ, ਠੀਕ ਪੈਂਦੇ ਜੀ ਆਪਾਂ ਨੂੰ ਤਾਂ।
ਠੀਕ ਪੈਂਦੀ ਹੈ?
ਹਾਂ ਜੀ।
ਤੇ ਜਿਹੜੇ ਤੁਸੀਂ ਇਹ ਪੱਪੀ ਹੋਰ ਵੀ ਹੈਗੇ ਤੁਹਾਡੇ ਕੋਲੇ?
ਇਹਦੇ ਨਾਲ ਦੀ ਬਸ ਇਹੀ ਰਹਿ ਗਈ, ਦੋ ਰਹਿ ਗਈ ਆਪਣੇ ਕੋਲ।
ਓਕੇ, ਇਹਦੇ ਕਿੰਨੇ ਬੱਚੇ ਲੈ ਕੇ ਆਉਂ ਬਾਈ ਜੀ?
ਹਾਂਜੀ। ਇਹਦੇ ਵਾਈਟ ਆਪਣੇ ਕੋਲ ਤਿੰਨ ਫੀਮੇਲ ਸੀ, ਦੋ ਮੇਲ ਸੀ। ਇੱਕ ਮੇਲ ਸੇਲ ਹੋ ਗਿਆ, ਇੱਕ ਮੇਲ ਰਹਿ ਗਿਆ, ਤਿੰਨ ਫੀਮੇਲ ਰਹਿ ਗਈ, ਚਾਰ ਬੱਚੇ ਰਹਿ ਗਏ ਇਹਨਾਂ ਦੇ।
ਅੱਛਾ, ਇਹ ਇਹਦੀ ਇਹਦੀ ਪ੍ਰਾਈਸ ਕਿੰਨੀ ਹੈ?
ਇਹਦਾ ਮੇਲ ਦਾ ਹੈਗਾ ਜੀ ਆਪਣਾ ਪੰਤਾਲੀ ਸੌ, ਫੀਮੇਲ ਦਾ ਚਾਰ ਹਜ਼ਾਰ।
ਹੂੰ ਫੀਮੇਲ ਦਾ ਚਾਰ ਹਜ਼ਾਰ, ਇਹਦਾ ਪੰਜ ਸੌ ਦੇ ਫਰਕ, ਹਜ਼ਾਰ ਦਾ ਕਰ ਦੋ
ਹਾਂਜੀ ਹਾਂਜੀ, ਇਹਦਾ ਪੰਜ ਸੌ ਦਾ ਫਰਕ। ਉਹਦਾ ਨਾ, ਉਹ ਤਾਂ ਕੋਈ ਚੱਕਰ ਨਹੀਂ ਹੈਗਾ ਜੀ।
ਨਾ, ਉਹਦਾ ਕੋਈ ਚੱਕਰ ਨਹੀਂ। ਇਹ ਕੀ ਗੱਲ ਐਂ ਜੇ ਕਰ?
ਹਾਂਜੀ। ਪਤਾ ਕੀ ਚੱਕਰ ਹੈ ਜੀ, ਇਹਦਾ ਆਪਾਂ ਪੰਜ ਸੌ ਘਟਾਉਣਾ ਪੈ ਜਾਏਗਾ।
ਅੱਛਾ, ਇਹਦਾ ਪੰਜ ਸੌ ਘਟਾਉਣਾ, ਇਹ ਵੀ ਰੇਟ ਘੱਟ ਰੇਟ ਕਰਕੇ ਠੀਕ ਹੈ।
ਹਾਂਜੀ, ਕੋਈ ਚੱਕਰ ਨਹੀਂ, ਉਹੀ ਆਪਾਂ ਹਾਂ ਘਟਾ ਦਾਂਗੇ। ਹਾਂ ਜੀ, ਘੱਟ ਰੇਟ ਕਰਕੇ।
ਤੇ ਇਹਦਾ ਹਜ਼ਾਰ ਘਟਾ ਲਿਆ ਤੁਸੀਂ ਨੇ।
ਇਹਦਾ ਹਜ਼ਾਰ ਘਟਾ ਲਿਆ। ਇਹ ਫਿਰ ਵੱਡੀ ਬਰੀਡ ਆ ਗਈ ਨਾ ਜੀ, ਕੁਆਲਿਟੀ ਹੈ ਜੀ ਥੋੜ੍ਹੀ ਵਧੀਆ।
ਠੀਕ ਠੀਕ ਹੈ।
ਹਾਂਜੀ ਹਾਂਜੀ, ਆਲ ਓਵਰ ਇੰਡੀਆ ਡਿਲੀਵਰੀ ਹੈ ਜੀ ਆਪਣੀ।
ਇਹਨੂੰ ਡਿਲੀਵਰ ਕਰ ਦਿੰਦੇ ਆਪਾਂ, ਉਹਦਾ ਕੀ ਚਾਰਜ ਲੈਂਦੇ ਆ?
ਉਹ ਅਲੱਗ ਅਲੱਗ ਲੋਕੇਸ਼ਨ ਦੇ ਹਿਸਾਬ ਨਾਲ ਹੈ ਜੀ।
ਠੀਕ ਹੈ, ਮੋਬਾਈਲ ਨੰਬਰ ਦਿਓ,
ਹਾਂਜੀ। ਸਤਾਨਵੇਂ ਇਕਿਆਸੀ ਛੱਬੀ ਉੱਨੀ ਸਤਾਰਾਂ।
ਰਿਪੀਟ ਕਰ ਦਿਓ।
ਸਤਾਨਵੇਂ ਇਕਿਆਸੀ ਛੱਬੀ ਉੱਨੀ ਸਤਾਰਾਂ ਜੀ।
ਤੁਹਾਡਾ ਨਾਮ ਕੀ ਹੈ?
ਮਨੀਸ਼।
ਲੋਕੇਸ਼ਨ ਕੀ ਹੈ?
ਪਟਿਆਲਾ ਜੀ।
ਖਾਸ ਪਟਿਆਲਾ।
ਲਓ ਜੀ, ਬਾਈ ਦਾ ਨੰਬਰ ਨੋਟ ਕਰ ਲਓ, ਮਨੀਸ਼ ਦਾ, ਹਨਾ। ਲੋਕੇਸ਼ਨ ਪਟਿਆਲਾ ਦੀ ਇਹਨਾਂ ਦੀ ਹੈਗੀ ਆ। ਬੱਚੇ ਤੁਸੀਂ ਦੇਖ ਲਏ ਨੇ, ਅ, ਵਧੀਆ ਕੁਆਲਿਟੀ ਲੱਗਦੀ ਹੈ ਤਾਂ ਵੀਰ ਨੂੰ ਨੰਬਰ ਲੈ ਕੇ ਮਾਰੋ ਕਾਲ ਵੀਡੀਓ ਤੋਂ, ਹਨਾ, ਤੇ ਗੱਲਬਾਤ ਕਰਨੀ ਕੋਈ ਗੱਲਬਾਤ ਵੀ ਕਰ ਸਕਦੇ। ਬੱਚਾ ਆਲ ਇੰਡੀਆ ਡਿਲੀਵਰ ਕਰ ਦੇਣਗੇ, ਉਹਦਾ ਚਾਰਜ ਐਕਸਟਰਾ ਹੋਊਗਾ ਨਾ। ਅ, ਠੀਕ ਹੈ ਰਾਜੇ।
ਠੀਕ ਹੈ ਜੀ।
ਅ, ਚੱਲਦੇ ਅੱਗੇ ਕਰਦੇ ਹਾਂ ਗੱਲਬਾਤ ਤੇ ਮਿਲਾਉਂਦੇ ਹਾਂ ਇੱਕ ਹੋਰ ਵੀਰ ਨੂੰ ਤੁਹਾਡੇ ਨਾਲ। ਆਓ ਜੀ।